ਉਹ ਉਧਰ ਨਹੀਂ ਹੈ। ਉਹਦੇ ਹੱਥਾਂ 'ਚ ਜੇ ਪੱਥਰ ਨਹੀਂ ਹੈ, ਇਹਦਾ ਮਤਲਬ ਹੈ ਉਹ ਉਧਰ ਨਹੀਂ ਹੈ। ਔਰ ਤੁਸੀਂ ਜੋ ਵੀ ਕਿਹਾ ਉਹ ਠੀਕ ਹੈ, ਪਰ ਇਹ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਹੈ। ਤੁਸੀਂ ਜੋ ਵੀ ਕਿਹਾ ਉਹ ਠੀਕ ਹੈ, ਪਰ ਇਹ ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਹੈ। ਔਰ ਕਿਤੇ ਤੂੰ ਨੂਰ ਨੂੰ ਕੱਲਾ ਨਾ ਸਮਝੀਂ, ਕਿਤੇ ਤੂੰ ਨੂਰ ਨੂੰ ਕੱਲਾ ਨਾ ਸਮਝੀਂ, ਇਹ ਪੂਰਾ ਸ਼ਬਦ ਹੈ, ਅੱਖਰ ਨਹੀਂ ਹੈ। ਕੱਲਾ ਨਾ ਸਮਝੀਂ, ਇਹ ਪੂਰਾ ਸ਼ਬਦ ਹੈ, ਅੱਖਰ ਨਹੀਂ ਹੈ। ਔਰ ਗਜ਼ਲ ਹੈ ਕਿ ਮਤਲਬ ਅਰਜ਼ ਕਰਦੇ ਹਾਂ, ਅਗਰ ਉਹੀ ਨਜ਼ਾਰਾ ਦੇਖਣਾ ਸੀ, ਅਗਰ ਉਹੀ ਨਜ਼ਾਰਾ ਦੇਖਣਾ ਸੀ, ਤਾਂ ਉਧਰ ਹੀ ਦੁਬਾਰਾ ਦੇਖਣਾ ਸੀ। ਅਗਰ ਉਹੀ ਨਜ਼ਾਰਾ ਦੇਖਣਾ ਸੀ, ਤਾਂ ਉਧਰ ਹੀ ਦੁਬਾਰਾ ਦੇਖਣਾ ਸੀ। ਔਰ ਲੈ ਤੇਰੀ ਰੀਝ ਪੂਰੀ ਹੋ ਗਈ ਹੈ, ਲੈ ਤੇਰੀ ਰੀਝ ਪੂਰੀ ਹੋ ਗਈ ਹੈ, ਤੂੰ ਮੈਨੂੰ ਬੇਸਹਾਰਾ ਦੇਖਣਾ ਸੀ। ਲੈ ਤੇਰੀ ਰੀਝ ਪੂਰੀ ਹੋ ਗਈ ਹੈ, ਤੂੰ ਮੈਨੂੰ ਬੇਸਹਾਰਾ ਦੇਖਣਾ ਸੀ। ਜੇ ਮੈਨੂੰ ਡੋਬਣਾ ਸੀ ਪਾਣੀ ਵਿੱਚ ਹੀ, ਕੋਈ ਪੱਥਰ ਤਾਂ ਭਾਰਾ ਦੇਖਣਾ ਸੀ। ਜੇ ਮੈਨੂੰ ਡੋਬਣਾ ਸੀ ਪਾਣੀ ਵਿੱਚ ਹੀ, ਕੋਈ ਪੱਥਰ ਤਾਂ ਭਾਰਾ ਦੇਖਣਾ ਸੀ। ਔਰ ਤੂੰ ਮੇਰੇ ਦਿਲ ਦੇ ਅੰਦਰ ਦੇਖ ਲੈਂਦਾ, ਤੂੰ ਮੇਰੇ ਦਿਲ ਦੇ ਅੰਦਰ ਦੇਖ ਲੈਂਦਾ, ਅਗਰ ਅਸਲੀ ਖਿਲਾਰਾ ਦੇਖਣਾ ਸੀ। ਔਰ ਤੁਸੀਂ ਬਾਰਿਸ਼ ਤਾਂ ਮੰਗੀ ਜਾ ਰਹੇ ਹੋ, ਤੁਸੀਂ ਬਾਰਿਸ਼ ਤਾਂ ਮੰਗੀ ਜਾ ਰਹੇ ਹੋ, ਕਦੀ ਸਾਡਾ ਵੀ ਧਾਰਾ ਦੇਖਣਾ ਸੀ। ਔਰ ਉਡਾਰੀ ਵੀ ਤਾਂ ਵੱਡੀ ਮਾਰਦਾ ਤੂੰ, ਉਡਾਰੀ ਵੀ ਤਾਂ ਵੱਡੀ ਮਾਰਦਾ ਤੂੰ, ਅਗਰ ਅਸਮਾਨ ਸਾਰਾ ਦੇਖਣਾ ਸੀ। ਔਰ ਉਹਨਾਂ ਨੂੰ ਨੀਂਦ ਆਉਂਦੀ ਨੂਰ ਕਿੱਦਾਂ, ਉਹਨਾਂ ਨੂੰ ਨੀਂਦ ਆਉਂਦੀ ਨੂਰ ਕਿੱਦਾਂ, ਜਿਨ੍ਹਾਂ ਸਰਗੀ ਦਾ ਤਾਰਾ ਦੇਖਣਾ ਸੀ। ਸ਼ੁਕਰੀਆ।